ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਆੱਟੇ ਤੇ ਗੁੜ ਦੇ ਨਾ ਪੈਨ ਕੇਕ ਬਣਾਵਾਂਗੇ ਆਪਾਂ। ਉਹ ਨਾ ਬਹੁਤ ਹੀ ਵਧੀਆ ਤੇ ਬਹੁਤ ਹੀ ਆਸਾਨ ਤਰੀਕਾ ਬਣਾਉਣ ਦਾ, ਬੱਚੇ ਵੀ ਖੁਸ਼ ਤੇ ਵੱਡੇ ਵੀ ਖੁਸ਼। ਤੇ ਉਹਦੇ ਵਾਸਤੇ ਆਪਾਂ ਜੀ ਡੇਢ ਸੌ ਗ੍ਰਾਮ ਲਿਆ ਗਾ ਗੁੜ ਤੇ ਇੱਕ ਕੌਲੀ ਲਈ ਆਪਾਂ ਆੱਟੇ ਦੀ, ਜਿਹੜਾ ਗੇਹੂੰ ਦਾ ਆਟਾ ਹੁੰਦਾ ਮਤਲਬ ਕਣਕ ਦਾ, ਤੇ ਅੱਧੀ ਕੌਲੀ ਲਈ ਆਪਾਂ ਸੂਜੀ ਦੀ। ਇੱਧਰ ਆਪਾਂ ਤਿੰਨ ਸੌ ਗ੍ਰਾਮ ਲਿਆ ਦੁੱਧ, ਤੇ ਦੁੱਧ ਨੂੰ ਨਾ ਆਪਾਂ ਥੋੜ੍ਹਾ ਜਿਹਾ ਗਰਮ ਕਰ ਲਿਆ ਵੀ ਆਪਣੀ ਉਂਗਲ ਵੀ ਵਿੱਚ ਸਹਿਜ ਹੋ ਜੇ, ਤੇ ਵੀ ਇੰਨਾ ਕੁ ਗਰਮ ਕੀਤਾ, ਜ਼ਿਆਦਾ ਗਰਮ ਨਹੀਂ ਕਰਨਾ ਆਪਾਂ। ਤਿੰਨ ਸੌ ਗ੍ਰਾਮ ਦੁੱਧ ਹੈ ਤੇ ਦੁੱਧ ਤੋਂ ਅੱਧਾ ਡੇਢ ਸੌ ਗ੍ਰਾਮ ਆਪਾਂ ਲਿਆ ਗੁੜ। ਹੁਣ ਆਪਾਂ ਨਾ ਸਭ ਤੋਂ ਪਹਿਲਾਂ ਗੁੜ ਨੂੰ ਦੁੱਧ ਦੇ ਵਿੱਚ ਪਾ ਕੇ ਤੇ ਇਹਨੂੰ ਆਪਾਂ ਮੈਲਟ ਕਰ ਲਾਂਗੇ। ਗੁੜ ਦੁੱਧ ਨੂੰ ਜ਼ਿਆਦਾ ਗਰਮ ਨਾ ਕਰਿਓ ਕਿਉਂਕਿ ਗੁੜ ਨਾਲ ਨਾ ਦੁੱਧ ਫਟ ਜਾਂਦਾ। ਬਸ ਨੋਰਮਲ ਜਿਹਾ ਹੀ ਗਰਮ ਕਰਨਾ ਜਿਹਦੇ ਵਿੱਚ ਆਪਣਾ ਨਾ ਗੁੜ ਮੈਲਟ ਹੋ ਜੇ। ਆਪਾਂ ਹੁਣ ਗੁੜ ਨੂੰ ਨਾ ਇਸ ਤਰ੍ਹਾਂ ਕਰਕੇ ਨਾ ਮੈਲਟ ਕਰ ਲਾਂਗੇ। ਆਪਣਾ ਜੀ ਗੁੜ ਮੈਲਟ ਹੋ ਗਿਆ ਤੇ ਹੁਣ ਆਪਾਂ ਆਟਾ ਤੇ ਆੱਟੇ ਦੀ ਤਿਆਰੀ ਕਰਦੇ ਹਾਂ। ਇੱਧਰ ਹੁਣ ਆਪਾਂ ਵੱਡੇ ਬਾਉਲ ਦੇ ਵਿੱਚ ਪਾ ਦਿਆਂਗੇ ਆਟਾ ਕਣਕ ਦਾ ਤੇ ਵਿੱਚ ਪਾ ਦਿਆਂਗੇ ਆਪਾਂ ਸੂਜੀ ਤੇ ਇੱਕ ਚਮਚ ਵੱਡਾ ਪਾ ਦਿਆਂਗੇ ਆਪਾਂ ਸੌਂਫ ਦਾ। ਹੁਣ ਆਪਾਂ ਇਹਨੂੰ ਨਾ ਮਿਕਸ ਕਰ ਲਾਂਗੇ। ਹੁਣ ਜਿਹੜਾ ਆਪਣਾ ਗੁੜ ਦਾ ਘੋਲ ਹੈ ਨਾ, ਉਹ ਆਪਾਂ ਛਾਣ ਕੇ ਹੁਣ ਇਹਦੇ ਵਿੱਚ ਪਾ ਦਿਆਂਗੇ ਆਪਾਂ। ਦੁੱਧ ਨਾ ਫੁੱਲ ਕਰੀਮ ਲੈਣਾ ਆਪਾਂ ਤੇ ਫਿਰ ਆਪਣੇ ਪੈਨ ਕੇਕ ਬਹੁਤ ਹੀ ਵਧੀਆ ਬਣਨਗੇ। ਹੁਣ ਆਪਾਂ ਨਾ ਆੱਟੇ ਦੇ ਵਿੱਚ ਇਹਨੂੰ ਮਿਕਸ ਕਰ ਦਿਆਂਗੇ। ਗੁੜ ਨੂੰ ਨਾ ਆਪਾਂ ਆੱਟੇ ਦੇ ਵਿੱਚ ਮਿਕਸ ਕਰਤਾ ਤੇ ਹੁਣ ਆਪਾਂ ਇਹਨੂੰ ਢੱਕ ਕੇ ਤੇ ਦਸ ਮਿੰਟ ਵਾਸਤੇ ਨਾ ਰੈਸਟ ਤੇ ਰੱਖਾਂਗੇ ਆਪਾਂ। ਆਪਣੇ ਪੈਨ ਕੇਕ ਦੇ ਘੋਲ ਨੂੰ ਨਾ ਦਸ ਮਿੰਟ ਹੋ ਗਏ ਆ ਤੇ ਸੂਜੀ ਨੇ ਵਧੀਆ ਪਾਣੀ ਸੋਖ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਦੋ ਚੁੰਡੀਆਂ ਆਪਾਂ ਇਹਦੇ ਵਿੱਚ ਨਮਕ ਦੀਆਂ ਪਾਵਾਂਗੇ। ਇਹਦੇ ਨਾਲ ਨਾ ਬਹੁਤ ਵਧੀਆ ਟੇਸਟ ਬਣ ਜਾਂਦਾ ਮਿੱਠੇ ਦੇ ਵਿੱਚ। ਜਦੋਂ ਆਪਾਂ ਨਮਕ ਪਾਈਏ ਨਾ, ਬਹੁਤ ਹੀ ਵਧੀਆ ਟੇਸਟ ਬਣ ਜਾਂਦਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਨੋ। ਇਨੋ ਆਪਾਂ ਪਹਿਲਾਂ ਨਹੀਂ ਪਾਉਣੀ, ਜਦੋਂ ਆਪਾਂ ਪੈਨ ਕੇਕ ਬਣਾਵਾਂਗੇ ਉਦੋਂ ਬਣਾ ਸਕ ਪਾਵਾਂਗੇ।
ਅੱਧਾ ਪੌਣਾ ਚਮਚ ਆਪਾਂ ਇਨੋ ਦਾ ਪਾ ਦਿਆਂਗੇ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਇਹਨੂੰ ਮਿਕਸ ਕਰ ਦਿਆਂਗੇ। ਹੁਣ ਆਪਾਂ ਇਹਨੂੰ ਮਿਕਸ ਕਰਕੇ ਨਾ ਦੋ ਹੀ ਮਿੰਟ ਰੋਕਾਂਗੇ ਤੇ ਹੁਣ ਆਪਾਂ ਇੱਧਰ ਕੜਾ ਕੜਾਹੀ ਜਾਂ ਤਵਾ ਚੜਾ ਲਾਂਗੇ। ਇੱਧਰ ਆਪਾਂ ਨਾ ਲੋਹੇ ਦੀ ਕੜਾਹੀ ਤੇ ਰੱਖੀ ਆ, ਸਰਬ ਲੋਹੇ ਦੀ ਕੜਾਹੀ ਆ ਆਪਣੀ। ਇਹ ਪੂੜੇ ਬਣਾਉਣ ਵਾਸਤੇ ਆ ਤੇ ਆਪਾਂ ਤਵਾ ਵੀ ਰੱਖ ਸਕਦੇ ਆ। ਮੇਰਾ ਤਵਾ ਬਿਲਕੁਲ ਛੋਟਾ ਤੇ ਮੈਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਘਿਓ। ਤੇ ਹੁਣ ਆਪਾਂ ਨਾ ਆ ਨੈਪਕਿਨ ਲੈ ਕੇ ਸਾਰੇ ਚ ਫੈਲਾ ਦਿਆਂਗੇ ਇਸ ਤਰ੍ਹਾਂ ਕਰਕੇ। ਤੇ ਜ਼ਿਆਦਾ ਗਰਮ ਨਾ ਕਰਿਓ ਕੜਾਹੀ ਹੈ ਜਾਂ ਤਵਾ ਕੁਛ ਵੀ ਹੈ। ਤੇ ਆਪਾਂ ਨਾ ਗੈਸ ਨੂੰ ਸਲੋ ਕਰ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਕੋਈ ਵੀ ਕੜਛੀ ਜਾਂ ਕੌਲੀ ਆਪਾਂ ਲੈ ਸਕਦੇ ਹਾਂ। ਇਹਨੂੰ ਬਾਹਰ ਕੱਢ ਦਿਆਂਗੇ ਆਪਾਂ ਹੁਣ। ਹੁਣ ਆਪਾਂ ਕੜਛੀ ਲੈ ਲਈਏ ਛੋਟੀ ਤੇ ਹੁਣ ਆਪਾਂ ਇਹਦੇ ਨਾਲ ਪੈਨ ਕੇਕ ਬਣਾਵਾਂਗੇ। ਹੁਣ ਆਪਾਂ ਤਵੇ ਤੇ ਪਾ ਦਿਆਂਗੇ ਇਹਨੂੰ ਨਾ, ਥੱਲੇ ਤੱਕ ਨਾ ਮਾੜਾ ਜਿਹਾ ਫੈਲਾਇਓ, ਉੱਪਰ ਉੱਪਰ ਮਾੜਾ ਜਿਹਾ ਫੈਲਾ ਦਿਓ, ਆਪਣੇ ਆਪ ਹੀ ਸ਼ੇਪ ਲੈ ਲੂਗਾ। ਤੇ ਹੁਣ ਆਪਾਂ ਇਹਦੇ ਤਿੰਨ ਚਾਰ ਮਿੰਟ ਨਾ ਵੇਟ ਕਰਾਂਗੇ, ਫੇਰ ਪਲਟਾਂਗੇ ਆਪਾਂ। ਹੁਣ ਆਪਾਂ ਨਾ ਇਹਨਾਂ ਦੀ ਸਾਈਡ ਬਦਲਦੇ ਆਂ, ਉੱਪਰ ਥੋੜਾ ਜਿਹਾ ਘਿਓ ਲਾ ਦਿਆਂਗੇ। ਹੁਣ ਆਪਾਂ ਇਸ ਸਾਈਡ ਤੋਂ ਵੀ ਪਕਾ ਲਾਂਗੇ, ਉਸ ਤੱਕ ਹੀ ਦੋ ਤਿੰਨ ਮਿੰਟ ਲੱਗਣਗੇ ਤੇ ਪਕਾ ਲਾਂਗੇ ਆਪਾਂ। ਹਾਂਜੀ, ਆਪਣਾ ਪੈਨ ਕੇਕ ਬਣ ਕੇ ਹੋ ਗਿਆ ਤਿਆਰ ਤੇ ਹੁਣ ਆਪਾਂ ਦੂਸਰਾ ਵੀ ਪਾਵਾਂਗੇ। ਇਸ ਤਰ੍ਹਾਂ ਕਰਕੇ ਹੀ ਆਪਾਂ ਦੂਸਰਾ ਪਾ ਲਾਂਗੇ। ਇੱਧਰ ਦੇਖੋ, ਥੋੜਾ ਜਿਹਾ ਆਪਾਂ ਵਿੱਚ ਇਹਦੇ ਘਿਓ ਪਾਵਾਂਗੇ। ਆ ਥੋੜਾ ਜਿਹਾ ਆਪਾਂ ਨੈਪਕਿਨ ਨਾਲ ਨਾ ਸਾਫ਼ ਕਰ ਦਿਆਂਗੇ। ਹੁਣ ਆਪਾਂ ਦੂਸਰਾ ਪਾ ਦਿਆਂਗੇ। ਬਸ ਸ਼ੇਪ ਆਪਣੇ ਆਪ ਹੀ ਲੈ ਲੈਂਦਾ, ਥੱਲੇ ਤੱਕ ਨਾ ਕੜਛੀ ਮਾਰਿਓ, ਬਸ ਉੱਪਰ ਉੱਪਰ ਮਾੜਾ ਜਿਹਾ ਮਾਰ ਦਿਓ। ਬਸ ਦੋ ਤਿੰਨ ਮਿੰਟਾਂ ਨੂੰ ਫੇਰ ਇਹਦਾ ਪਾਸਾ ਪਲਟ ਦਿਆਂਗੇ ਆਪਾਂ। ਉੱਤੋਂ ਦੇਵਾਂਗੇ ਢੱਕ, ਥੋੜਾ ਜਿਹਾ ਇਹਨੂੰ ਢੱਕ ਦਿਆਂਗੇ ਆਪਾਂ।
ਹੁਣ ਇਹਦੇ ਉੱਤੇ ਵੀ ਆਪਾਂ ਨਾ ਥੋੜ੍ਹਾ ਥੋੜ੍ਹਾ ਘਿਓ ਪਾ ਦਿਆਂਗੇ। ਹੁਣ ਆਪਾਂ ਇਹਦੀ ਸਾਈਡ ਬਦਲ ਦਿਆਂਗੇ। ਆ ਦੇਖੋ, ਇਸ ਤਰ੍ਹਾਂ ਕਰਕੇ ਨਾ ਹੁਣ ਆਪਾਂ ਸਾਰੇ ਬਣਾ ਲਾਂਗੇ। ਹਾਂਜੀ, ਆਪਣੇ ਪੈਨ ਕੇਕ ਬਣ ਗਏ ਤੇ ਹੁਣ ਆਪਾਂ ਨਾ ਨੌਨ ਸਟਿੱਕ ਤੇ ਵੀ ਬਣਾ ਕੇ ਮੈਂ ਤੁਹਾਨੂੰ ਵਿਖਾਉਣੀ ਆ। ਲੋਹੇ ਦੀ ਕੜਾਹੀ ਤੇ ਬਣ ਗਏ ਬਹੁਤ ਵਧੀਆ, ਤੇ ਨੌਨ ਸਟਿੱਕ ਤੇ ਵੀ ਆਪਾਂ ਦੇਖਦੇ ਹਾਂ। ਹੁਣ ਇੱਧਰ ਮੈਂ ਪੈਨ ਰੱਖ ਲਿਆ ਨੌਨ ਸਟਿੱਕ। ਹੁਣ ਆਪਾਂ ਇਹਦੇ ਵਿੱਚ ਘਿਓ ਪਾ ਦਿਆਂਗੇ ਤੇ ਹੁਣ ਆਪਾਂ ਸਾਰੇ 'ਚ ਅਪਲਾਈ ਕਰ ਦਿਆਂਗੇ। ਹੁਣ ਆਪਣੇ ਕੋਲ ਇੱਕੋ ਹੀ ਪੈਨ ਕੇਕ ਬਚਿਆ ਬਸ, ਇਹ ਵੀ ਆਪਾਂ ਨਾ ਨੌਨ ਸਟਿੱਕ ਦੀ ਟਰਾਈ ਕਰਾਂਗੇ। ਥੋੜਾ ਥੋੜਾ ਫੈਲਾ ਦਿਆਂਗੇ, ਥੱਲੇ ਤੱਕ ਨਹੀਂ ਕੜਛੀ ਜਾਣੀ ਚਾਹੀਦੀ। ਹੁਣ ਆਪਾਂ ਇਹਨੂੰ ਥੋੜਾ ਜਿਹਾ ਢੱਕ ਦਿਆਂਗੇ ਤੇ ਫੇਰ ਪਲਟਾਂਗੇ। ਹਾਂਜੀ, ਆਪਣਾ ਨੌਨ ਸਟਿੱਕ ਤੇ ਵੀ ਪੈਨ ਕੇਕ ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ। ਨਾਲੇ ਥੋੜਾ ਜਿਹਾ ਘਿਓ ਲੱਗਦਾ, ਬਹੁਤ ਜ਼ਿਆਦਾ ਘਿਓ ਨਹੀਂ ਲੱਗਦਾ, ਥੋੜਾ ਜਿਹਾ ਲੋਹੇ ਦੇ ਤਵੇ ਤੇ ਜਾਂ ਕੜਾਹੀ ਤੇ ਜ਼ਿਆਦਾ ਲੱਗਦਾ। ਤੇ ਆਪਣਾ ਪੈਨ ਕੇਕ ਵਧੀਆ ਬਣ ਕੇ ਤਿਆਰ ਹੋ ਗਿਆ ਤੇ ਪੈਨ ਕੇਕ ਆਪਣੇ ਸਾਰੇ ਹੀ ਬਣ ਗਏ। ਤੇ ਹੁਣ ਤੁਸੀਂ ਕਰਿਓ ਟਰਾਈ। ਆਟੇ ਦੇ ਤੇ ਗੁੜ ਦੇ ਪੈਨ ਕੇਕ ਬਹੁਤ ਹੀ ਹੈਲਦੀ ਤੇ ਟੇਸਟੀ ਬਣੇ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਸਾਡੀ ਰੈਸਪੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਦੇਖੋ ਜੀ, ਬਹੁਤ ਹੀ ਟੇਸਟੀ ਤੇ ਬਹੁਤ ਹੀ ਸੌਫਟ ਬਣੇ ਆ। ਤੇ ਮਿਲਦੇ ਆ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।